ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਰਾਜੋਕਾ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਰਚ ਅਭਿਆਨ ਦੌਰਾਨ ਇੱਕ ਪਾਕਿਸਤਾਨੀ ਡਰੋਨ ਤੇ 260 ਗ੍ਰਾਮ ਹੈਰੋਨ ਕਿਤੀ ਬਰਾਮਦ। ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅਸਫਲ ਕਰਨ ਵਾਸਤੇ ਬੀਐਸਐਫ ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਦੇ ਉੱਤੇ ਕੰਮ ਕਰ ਰਹੀ ਹੈ ਇਹਦੇ ਵਿੱਚ ਅੱਜ ਫੇਰ ਇੱਕ ਜਿਹੜੀ ਆ ਸਫਲਤਾ ਹਾਸਲ ਹੋਈ ਆ ਸੁਖਦੇਵ ਸਿੰਘ son of ਬਲਕਾਰ ਸਿੰਘ ਜਿਹੜੇ ਇਥੋਂ ਦੇ ਰਾਜੋਕੇ ਦੇ ਰਹਿਣ ਵਾਲੇ ਆ ਉਹਨਾਂ ਦੀ ਜ਼ਮੀਨ ਦੇ ਵਿੱਚ ਇੱਕ ਛੋਟਾ ਜਿਹੜਾ ਡੀਜੀ ਮੈਟ੍ਰਿਕਸ ਡਰੋਨ ਤੇ ਨਾਲ ਇੱਕ ਪੀਲੇ ਰੰਗ ਦੀ ਜਿਹੜੀ ਆ ਪੈਕਿੰਗ ਜਿਹੜੀ ਉਹ ਬਰਾਮਦ ਹੋਈ ਆ ਜਿਹੜੀ ਇਹਨੂੰ ਪੈਕਿੰਗ ਮਟੀਰੀਅਲ ਨੂੰ ਚੈੱਕ ਕੀਤਾ ਗਿਆ ਤੇ 290 ਗ੍ਰਾਮ ਹੈ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ 68 ਅੰਡਰ ਸੈਕਸ਼ਨ 21C ਐਨ ਡੀ ਪੀ ਐਸ ਐਕਟ ਤੇ 에어ਕ੍ਰਾਫਟ ਐਕਟ ਦੇ ਤਹਿਤ ਜਿਹੜੀ ਇਹ ਦਰਜ ਰਜਿਸਟਰ ਕਰ ਲਈ ਹੈ ਤੇ ਇਹਦੀ ਤਫ਼ਤੀਸ਼ جاری ਇਹਨੂੰ ਖੋਲ ਕੇ ਚੈੱਕ ਕੀਤਾ ਜਾਊਗਾ ਵੀ ਇਹਦੇ ਵਿੱਚ ਕਿੰਨਾ ਸਬਾਨ ਹੈ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਪਿਛਲੇ ਚੰਨ ਇੱਕ ਸਮੇਂ ਦੇ ਵਿੱਚ ਲਗਾਤਾਰ ਜਿਹੜੇ ਡਰੋਨ ਤੇ ਹੈਰੋਂ ਦੀਆਂ ਖੇਪਾਂ ਦੀ ਬਰਾਮਗੀ ਹੋ ਰਹੀ ਹੈ ਤੇ ਇਲੈਕਸ਼ਨ ਨੂੰ ਮੁद्दे नजर ਰੱਖਦੇ ਹੋਏ ਜਿਹੜੀਆਂ ਤਿੰਨ ਕੰਪਨੀਆਂ ਬੀਐਸਐਫ ਤੇ ਸੀਆਰਪੀ ਦੀਆਂ ਵੀ ਸਾਡੇ ਕੋਲ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਨੂੰ ਅਸੀਂ ਜਿੱਥੇ ਆਪਣੇ ਇਲਾਕੇ ਦੇ ਵਿੱਚ ਲਾਇਆ ਉੱਥੇ ਅਸੀਂ ਬਾਰਡਰ ਨੂੰ ਵੀ ਜਿਹੜਾ ਸਟਰੋਂਗ ਕੀਤਾ ਸੋ ਇਦਾਂ ਦੀਆਂ ਬਰਾਮਦਗੀਆਂ ਜਿਹੜੀਆਂ ਇਹ ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਬਲਦਤਾ ਦਾ ਨਤੀਜਾ ਤੇ ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਗੈਰਕਾਨੂੰਨੀ ਗਤੀਵਿਧੀਆਂ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਸਫਲ ਨਹੀਂ ਹੋਣ ਦਵਾਂਗੇ ਜੇ ਥੋੜੇ ਜੇ ਸਮੇਂ ਦੀ ਗੱਲ ਕਰੀਏ ਤੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 20 ਕਿਲੋ ਤੇ 800 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਨ ਸਬਡਿਊਜ਼ਨ ਠਿੱਕੀ ਵਿਡ ਦੇ ਵਿੱਚ ਬਰਾਮਦ ਹੋ ਚੁੱਕੀ ਆ ਤੇ ਕਾਫੀ ਡਰੋਨ ਜਿਹੜੇ ਅਸੀਂ ਹੁਣ ਤੱਕ ਬਰਾਮਦ ਕਰ ਰਹੇ ਆ ਤੇ ਬਰਾਮਦਗੀਆਂ ਲਗਾਤਾਰ ਜਾਰੀ ਆ ਜਿੱਥੇ ਅਸੀਂ ਡਰੋਨ ਤੇ ਹੈਰੋਨ ਫੜ ਰਹੇ ਆ ਉਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ 45 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਤੇ ਉਹਨਾਂ ਦੀਆਂ ਜਾਇਦਾਦਾਂ ਵੀ ਅਸੀਂ ਜ਼ਬਤ ਕਰ ਰਹੇ ਆ ਸੋ ਇਸੇ ਤਰ੍ਹਾਂ ਹੀ ਜਿਹੜਾ ਸਹਿਯੋਗ ਆ ਉਹ ਪੰਜਾਬ ਪੁਲਿਸ ਤੇ बीएसएफ ਦਾ ਚੱਲਦਾ ਰਹੂਗਾ ਤੇ ਬਰਾਮਦਗੀਆਂ ਹੁੰਦੀਆਂ ਰਹਿਣਗੀਆਂ ਤੇ ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਸਾਡੀਆਂ ਕਾਲੀਆਂ ਭੇਡਾਂ ਦੀਆਂ ਕਾਲੀਆਂ ਚਾਲਾਂ ਨੂੰ ਹਿੱਸਾ ਬਲੀ ਹੋਣਗਾ